ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਠੀਕ ਹੈ।
ਹਾਂਜੀ ਬੀਜੀ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਸੀ ਨਾ ਅਹ, ਕਿੱਥੇ ਰਜਾਈਆਂ ਰੱਖਣ ਦੀ, ਤੁਸੀਂ ਕਹਿੰਦੇ ਸੀ ਕੱਚੇ ਘਰ ਬਣਾਉਂਦੇ ਸੀਗੇ ਜਿਹ 'ਚ ਰਜਾਈਆਂ ਰੱਖਦੇ ਸੀ, ਫਿਰ ਤੁਸੀਂ ਭਾਂਡਿਆਂ ਬਾਰੇ ਵੀ ਦੱਸਿਆ ਸੀ ਕਿੱਦਾਂ ਭਾਂਡੇ ਟਿਕਾ ਕੇ ਸਾਰੇ ਰੱਖਦੇ ਸੀ। ਤੇ ਪਰ ਜੇ ਮਤਲਬ ਜੇ ਇੰਨਾ ਕਿਸੇ ਕੋਲ ਥਾਂ ਨਾ ਨਾ ਹੋਵੇ ਘਰ ਦੇ ਵਿੱਚ, ਤੇ ਫਿਰ ਉਹ ਕਿੱਦਾਂ ਮਤਲਬ ਆਪਣੀਆਂ ਚੀਜ਼ਾਂ ਸਾਂਭਦੇ ਸੀਗੇ?
ਉਹ ਚੀਜ਼ਾਂ ਦਾ ਇਸ ਤਰ੍ਹਾਂ ਹੁੰਦਾ ਸੀ ਵੀ ਕਈਆਂ ਕੋਲ ਬਿਲਕੁਲ ਛੋਟਾ ਹੀ ਘਰ ਹੁੰਦਾ ਸੀ, ਇੱਕ ਹੀ ਦੋ ਮੰਜੀਆਂ ਚੌਂ ਦਾ ਹੀ ਕਮਰਾ ਹੁੰਦਾ ਸੀ ਕਈਆਂ ਕੋਲ।
ਹੂੰ।
ਤੇ ਉਹਨਾਂ ਨੇ ਕਰਨਾ ਵੀ ਜੇ ਮੰਜੇ ਉਦੋਂ ਵੀ ਜਿਹੜੇ ਹੁੰਦੇ ਕਈ ਢੋਹ ਵਾਲੇ ਹੁੰਦੇ ਸੀ, ਵੱਡੇ ਵੱਡੇ ਪਾ ਵਾਲੇ ਮੰਜੇ ਹੁੰਦੇ।
ਹੂੰ।
ਤੇ ਉਹ ਜਿਹੜੇ ਕੋ ਆਪਣਾ ਘਰ ਦੇ ਵਿੱਚ ਆਪਾਂ ਹੁਣ ਤੇ ਕੋਰਨ ਕਹਿ ਦਿੰਦੇ, ਉਹ ਆਪਾਂ ਨੁੱਕਰ ਕਹਿੰਦੇ ਹੁੰਦੇ ਵੀ ਚਾਰ ਨੁੱਕਰਾਂ, ਕ- ਕਮਰੇ ਦੀਆਂ ਚਾਰ ਨੁੱਕਰਾਂ ਵਾ। ਇੱਕ ਨੁੱਕਰ ਦੇ ਵਿੱਚ ਉਹਨਾਂ ਨੇ ਫਿਰ ਕਰਨਾ ਵੀ ਉਹ ਜਿਹੜੇ ਬਾਲੇ ਹੁੰਦੇ ਸੀ ਨਾ, ਬਾਲਿਆਂ ਦੇ ਨਾਲ ਕਿੱਲ ਠੋਕ ਕੇ ਤੇ ਉਹਨਾਂ ਨੂੰ ਕੜੇ ਜਿਹੇ ਲਮਕਾ ਦੇਣੇ, ਸੰਗਲ ਛੋਟੇ ਛੋਟੇ ਸੰਗਲ ਲਮਕਾ ਦੇਣੇ ਤੇ ਥੱਲੇ ਫਿਰ ਕੜੇ ਜਿਹੇ ਪਾ ਦੇਣੇ। ਕੜੇ ਪਾ ਕੇ ਤੇ ਉਹਦੇ 'ਤੇ ਉਹਨਾਂ ਨਾਲ ਬਾਂਸ ਲੈਣਾ, ਮੋਟੀ ਲੱਕੜ ਵਾਹਵਾ ਲੈਣੀ, ਲੰਮੀ ਜਿਹੀ ਲੱਕੜ ਲੈ ਕੇ ਤੇ ਉੱਧਰ ਉੱਧਰ ਹੀ ਉਹਨਾਂ ਨੇ ਦੋ ਉੱਧਰ ਵੀ ਲਮਕਾ ਦੇਣੀ ਨੁੱਕਰ ਦੇ ਵਿੱਚ, ਤੇ ਉੱਧਰ ਵੀ ਸੰਗਲ ਜਿਹੇ ਲਮਕੇ ਹੁੰਦੇ ਨਾ, ਉਹਨਾਂ ਦੇ ਉਹ ਡਾਂਗ ਜਿਹੀ ਪਾ ਦਿੰਦੇ ਹੁੰਦੇ ਸੀ।
ਹੂੰ।
ਪਾ ਕੇ ਤੇ ਜਿਹੜੀਆਂ ਰਜਾਈਆਂ ਸੀ ਨਾ, ਉਹਨੂੰ ਕਹਿੰਦੇ ਟੰਗਣਾ, ਵੀ ਉੱਤੇ ਉੱਤੇ ਚੀਜ਼ ਟੰਗ ਦਿਓ, ਉਹਨੂੰ ਟੰਗਣਾ ਕਹਿਣਾ। ਉਹਦੇ ਉੱਤੇ ਉਹਨਾਂ ਨੇ ਰਜਾਈਆਂ ਵੀ ਪਾ ਦੇਣੀਆਂ, ਦਰੀਆਂ ਵੀ ਪਾ ਦੇਣੀਆਂ, ਸਭ ਕੁਛ ਉੱਤੇ ਟੰਗ ਕੇ ਉੱਤੇ ਚਾਦਰ ਪਾ ਕੇ ਤੇ ਉਹਨਾਂ ਨੂੰ ਢੱਕ ਦੇਣਾ ਵੀ ਥੱਲੜਾ ਸਮਾਨ ਸਾਰਾ ਚੁੱਕਿਆ ਜਾਣਾ ਥੱਲੇ।
ਹੂੰ।
ਉਹਦੇ ਥੱਲੇ ਫਿਰ ਮੰਜੀ ਵੀ ਡਾਹ ਲੈਣੀ ਵੀ ਓਨੇ ਕੁ ਥਾਂ 'ਚ ਵੀ ਸਾਰਾ ਕੁਛ ਉਹਨਾਂ ਨੇ ਕਰ ਲੈਣਾ। ਤੇ ਉਹਨੂੰ ਉਹਨੂੰ ਆਂਹਦੇ ਹੁੰਦੇ ਇਹ ਹੈਗਾ ਵਾ ਇਹ ਟੰਗਣਾ, ਰਜਾਈ ਟੰਗ ਦੋ ਉੱਤੇ, ਦਰੀ ਟੰਗ ਦੋ ਉੱਤੇ। ਉਹ ਉਦੋਂ ਇਸ ਤਰ੍ਹਾਂ ਗੁਜ਼ਾਰਾ ਕਰ ਲੈਂਦੇ ਸਾਰੇ ਜਣੇ। ਤੇ ਉਹਦੇ ਥੱਲੇ ਚੀਜ਼ ਵੀ ਕੋਈ ਰੱਖ ਲੈਣੀ, ਮੰਜੀ ਵੀ ਡਾਹ ਲੈਣੀ ਤੇ ਉਹ ਰਜਾਈਆਂ ਰਜੂਈਆਂ ਸਭ ਨੂੰ ਉੱਤੇ ਟੰਗੇ ਨੇ, ਥੱਲੇ ਉਹਦਾ ਕੋਈ ਖਲਾਰਾ ਨਹੀਂ ਸੀ ਹੁੰਦਾ।
ਹੂੰ।
ਉਹ ਸ਼ਾਮਾਂ ਨੂੰ ਸੌਣਾ, ਜਦੋਂ ਸਵੇਰੇ ਜੋੜਨੀਆਂ ਵਾ ਤੇ ਫਿਰ ਉੱਤੇ ਟੰਗ ਦੇਣੀਆਂ।
ਅੱਛਾ। ਹੂੰ।
ਤੇ ਜੇ ਚਾਦਰਾਂ ਬਿਸਤਰੇ ਜੋ ਵੀ ਹੋਣਾ ਸਭ ਟੰਗ ਦੇਣਾ ਉੱਤੇ। ਤੇ ਉਹ ਇਸ ਕਰਕੇ ਉਦੋਂ ਪੁੱਤ ਓਨੇ ਕੁ ਥਾਂ 'ਚ ਗੁਜ਼ਾਰਾ ਕਰ, ਜਿੰਨਾ ਕੁ ਹੈਗਾ ਸੀ ਥਾਂ, ਓਨੇ ਕੁ ਓਨੀ ਕੁ ਜੁਗਤ ਦੇ ਨਾਲ ਉਹ ਆਪਣਾ ਗੁਜ਼ਾਰਾ ਕਰ ਲੈਂਦੇ ਸੀ ਉਸ ਤਰ੍ਹਾਂ।
ਹੂੰ।
ਹਾਂ, ਥੱਲੇ ਥੱਲੇ ਪੋਚਾ ਵੀ ਫੇਰਦੇ ਸੀ, ਕੱਚਾ ਥਾਂ ਹੁੰਦਾ, ਪੋਚਾ ਵੀ ਫੇਰਨਾ ਪੈਂਦਾ ਸੀ, ਪਰ ਥੱਲੇ ਖਲਾਰਾ ਖਲੂਰਾ ਪੈਂਦਾ ਨਹੀਂ।
ਠੀਕ ਹੈ। ਹੂੰ। ਹਾਂਜੀ।
ਸਭ ਚੀਜ਼ਾਂ ਇਸ ਤਰ੍ਹਾਂ ਬਿਸਤਰੇ ਪਰ ਚੁੱਕ ਕੇ ਤਾਂ ਟੰਗ ਦੇਣੇ, ਮੰਜੀਆਂ ਖੜੀਆਂ ਕਰ ਦੇਣੀਆਂ।
ਹਾਂ।
ਤੇ ਵੱਡੇ ਜਿਹੜਾ ਵੱਡਾ ਜਿਹੜਾ ਮੰਜਾ ਤੇ ਪਾ ਢੋਅ ਵਾਲਾ ਮੰਜਾ ਹੁੰਦਾ ਸੀ, ਉਹਦੇ ਥੱਲੇ ਵੀ ਇੱਟਾਂ ਦੇ ਕੇ ਤੇ ਉਹਨੂੰ ਉੱਚਾ ਕਰਕੇ ਰੱਖਿਆ ਜਾਂਦਾ, ਉਹਦੇ ਥੱਲੇ ਥੱਲੇ ਆਪੇ ਵੜ ਕੇ ਥੱਲੇ ਪੋਚਾ ਫੇਰ ਲੈਣਾ।
ਹੂੰ ਹੂੰ।
ਉਹਨੂੰ ਨਹੀਂ ਸੀ ਬਾਹਰ ਕੱਢਦੇ, ਬਾਕੀ ਮੰਜੀਆਂ ਤੇ ਬਾਹਰ ਕੱਢ ਕੁੱਢ ਲੈਂਦੇ ਸੀ।
ਅੱਛਾ।
ਤੇ ਇਸ ਤਰ੍ਹਾਂ ਕਰਕੇ ਵੀ ਸੋਹਣਾ ਗੁਜ਼ਾਰਾ ਕਰ ਲੈਂਦੇ ਸੀ। ਬੱਚੇ ਵੀ ਬਥੇਰੇ ਹੁੰਦੇ ਸੀ, ਅੱਠ ਨੌ ਨੌ ਬੱਚੇ ਵੀ ਉਹਨਾਂ ਕਮਰਿਆਂ 'ਚ ਇੱਕੋ ਇੱਕੋ 'ਚ ਕੋਈ ਕੋਈ ਗੁਜ਼ਾਰੇ ਹੁੰਦੇ ਜਾਂਦੇ, ਆਪਣੀ ਸਿਆਣਪ ਨਾਲ ਸਭ ਕੁ ਕਰੀ ਜਾਂਦੇ ਸੀ, ਵਧੀਆ ਸੀ।
ਅੱਛਾ। ਹਾਂਜੀ।
ਉਦੋਂ ਇਸ ਤਰ੍ਹਾਂ ਫਿਰ ਆਪਣਾ ਗੁਜ਼ਾਰਾ ਜਿਹੜਾ ਕਰ ਲੈਂਦੇ ਸੀ ਲੋਕ।
ਠੀਕ।